ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਪਾਣੀਪਤ ਦੀ ਤੀਜੀ ਲੜਾਈ, ਜੋ 14 ਜਨਵਰੀ 1761 ਨੂੰ ਮਰਾਠਿਆਂ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਵਿੱਚ ਲੜੀ ਗਈ। ਇਹ ਲੜਾਈ ਭਾਰਤ ਦੀਆਂ ਉਹਨਾਂ ਫੈਸਲਾਕੁੱਨ ਲੜਾਈਆਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਜਿੱਥੇ ਗੁਲਾਮ ਬਣਾ ਦਿੱਤਾ, ਉੱਥੇ ਹੀ ਸਾਡੀ ਕਿਸਮਤ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਾਇਆ, ਕਿਉਂਕਿ ਅਸੀਂ ਵਿਦੇਸ਼ੀਆਂ ਦੀ ਝੋਲੀ ਵਿੱਚ ਚਲੇ ਗਏ। ਭਾਵੇਂ ਉਹ 326 ਈਸਾ ਪੂਰਬ ਦੀ ਲੜਾਈ ਹੈ, ਸਿਕੰਦਰ ਤੇ ਪੋਰਸ ਦੀ ਲੜਾਈ, ਜਾਂ ਫਿਰ ਤਰਾਇਨ ਦੀਆਂ ਦੋ ਲੜਾਈਆਂ ਹੈਗੀਆਂ, ਜਾਂ ਫਿਰ ਪਾਣੀਪਤ ਦੀਆਂ ਤਿੰਨ ਲੜਾਈਆਂ। ਇਹ ਆਖਰੀ ਲੜਾਈ 1761 ਦੇ ਵਿੱਚ ਹੁੰਦੀ ਹੈ, ਜਿਸ ਦੇ ਨਾਲ ਭਾਰਤ ਅੰਗਰੇਜ਼ਾਂ ਦੇ ਗੁਲਾਮੀ ਵੱਲ ਵਧ ਗਿਆ। ਅਹਿਮਦ ਸ਼ਾਹ ਅਬਦਾਲੀ 1747 ਦਸੰਬਰ ਤੋਂ ਲੈ ਕੇ 1767 ਤੱਕ ਅੱਠ ਵਾਰੀ ਜਿਹੜਾ ਹੈਗਾ ਉਸ ਨੇ ਹਮਲੇ ਕੀਤੇ ਭਾਰਤ ਉੱਤੇ। ਕਦੇ ਉਹ ਪੈਸੇ ਲੈ ਕੇ ਵਾਪਸ ਚਲਾ ਜਾਂਦਾ ਰਿਹਾ, ਕਦੇ ਉਹ ਦਿੱਲੀ ਤੱਕ ਵਧ ਜਾਂਦਾ ਸੀ। ਇਸੇ ਦਰਮਿਆਨ ਦੋ ਵੱਡੀਆਂ ਲੜਾਈਆਂ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਹੈ 1761 ਦੀ ਪਾਣੀਪਤ ਦੀ ਤੀਜੀ ਲੜਾਈ, ਇੱਕ ਹੈ 1762 ਦਾ ਵੱਡਾ ਘੱਲੂਘਾਰਾ ਜਿਹੜਾ ਮਲੇਰਕੋਟਲੇ ਦੇ ਵਿੱਚ ਵਾਪਰਿਆ। ਮਰਾਠੇ ਉਸ ਸਮੇਂ ਭਾਰਤ ਦੀ ਸਭ ਤੋਂ ਤਾਕਤਵਰ ਸ਼ਕਤੀ ਸੀ। ਇਸ ਕਰਕੇ ਮਰਾਠਿਆਂ ਨੂੰ ਲੱਗਦਾ ਸੀ ਕਿ ਸਾਨੂੰ ਹਰਾਉਣ ਵਾਲਾ ਕੋਈ ਨਹੀਂ ਜੰਮਿਆ ਭਾਰਤ ਦੇ ਵਿੱਚ, ਬਲਕਿ ਵਿਦੇਸ਼ੀ ਵੀ ਸਾਨੂੰ ਨਹੀਂ ਹਰਾ ਸਕਦੇ। ਇਹ ਗੱਲ ਸੱਚ ਵੀ ਸੀ, ਜੇਕਰ ਮਰਾਠਿਆਂ ਦੇ ਵਿੱਚ ਫੁੱਟ ਨਾ ਪੈਂਦੀ। ਦਿੱਲੀ ਦਾ ਸਮਰਾਟ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਇੰਨਾ ਜ਼ਿਆਦਾ ਕਮਜ਼ੋਰ ਹੋ ਗਏ ਕਿ ਉਹ ਵੀ ਮਰਾਠਿਆਂ ਦੇ ਉੱਤੇ ਨਿਰਭਰ ਹੋ ਗਏ। 1752 ਤੋਂ ਬਾਅਦ ਤਾਂ ਹਾਲਤ ਇੰਨੀ ਖਰਾਬ ਸੀ ਕਿ ਦਿੱਲੀ ਦੇ ਸਮਰਾਟ ਜਿਹੜੇ ਹੈਗੇ ਆ, ਬਿਹਾਰ ਵੱਲ ਭੱਜ ਜਾਂਦੇ ਸਨ, ਤਾਂ ਉਹਨਾਂ ਨੂੰ ਮਰਾਠੇ ਹੀ ਲਿਆ ਕੇ ਦਿੱਲੀ ਬਿਠਾਉਣ ਲੱਗੇ। ਮਰਾਠਿਆਂ ਦਾ ਮੁਗਲ ਸਮਰਾਟ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਸੀ। ਇਹ ਕਹਿ ਲਓ ਕਿ ਨਾਂ ਮਾਤਰ ਸ਼ਾਸਨ ਹੀ ਮੁਗਲ ਸਮਰਾਟ ਚਲਾਉਂਦਾ ਸੀ, ਅਸਲ ਵਿੱਚ ਪਿੱਛੋਂ ਮਰਾਠੇ ਹੀ ਰਾਜ ਨੂੰ ਚਲਾਉਂਦੇ ਸਨ।
ਮਰਾਠਿਆਂ ਦੀਆਂ ਲਾਲਸਾਵਾਂ ਵਧਦੀਆਂ ਗਈਆਂ। ਉਹਨਾਂ ਨੇ ਉੱਤਰ ਵੱਲ ਵਧਣ ਦਾ ਵਿਚਾਰ ਰੱਖਿਆ ਕਿ ਪੰਜਾਬ ਉੱਤੇ ਕਬਜ਼ਾ ਕੀਤਾ ਜਾਏ। ਇਸ ਮਕਸਦ ਦੇ ਲਈ 1758 ਦੇ ਵਿੱਚ ਲਾਹੌਰ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਮਰਾਠਿਆਂ ਨੇ ਆਪਣਾ ਸਰਦਾਰ ਇੱਥੇ ਗਵਰਨਰ ਲਾ ਦਿੱਤਾ, ਕਿਉਂਕਿ ਇਸ ਦਰਮਿਆਨ ਅਬਦਾਲੀ ਵੀ ਵਾਰ-ਵਾਰ ਹਮਲੇ ਕਰ ਰਿਹਾ ਸੀਗਾ। 1752 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਪੱਕੇ ਤੌਰ ਤੇ ਕਬਜ਼ਾ ਕਰ ਲਿਆ ਸੀ ਤੇ ਉਸ ਦੇ ਗਵਰਨਰ ਨੂੰ ਹਰਾਉਣ ਤੋਂ ਬਾਅਦ ਹੀ ਮਰਾਠੇ ਪੰਜਾਬ ਉੱਤੇ ਕਬਜ਼ਾ ਕਰ ਸਕੇ। ਜਦੋਂ ਇਹ ਖਬਰ ਅਫਗਾਨਿਸਤਾਨ ਪਹੁੰਚੀ ਤਾਂ ਉੱਥੋਂ ਅਬਦਾਲੀ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਹੋ ਗਿਆ ਹੈ, ਤਾਂ ਉਸ ਨੂੰ ਬੜਾ ਗੁੱਸਾ ਆਇਆ। ਉਸਨੇ ਪੂਰੀ ਸੈਨਿਕ ਤਿਆਰੀ ਕੀਤੀ। ਤਕਰੀਬਨ 60,000 ਦੀ ਸੈਨਾ ਉਸਨੇ ਪਹਿਲੇ ਦਰਜੇ ਦੀ ਲਈ, 80,000 ਦੀ ਸੈਨਾ ਜਿਹੜੀ ਹੈਗੀ ਆ ਦੂਜੇ ਦਰਜੇ ਦੇ ਲਈ। ਅਬਦਾਲੀ ਐਵੇਂ ਨਹੀਂ ਸੀ ਆਇਆ ਕਿ ਉਸਨੇ ਮੂੰਹ ਕੀਤਾ ਭਾਰਤ ਵੱਲ ਨੂੰ ਤੇ ਚੱਲ ਪਿਆ, ਬਲਕਿ ਉਸ ਨੂੰ ਬੁਲਾਉਣ ਦੇ ਵਿੱਚ ਸਾਡੇ ਹੀ ਦੋ ਜਿਹੜੇ ਹੈਗੇ ਆ ਇੱਥੋਂ ਦੇ ਸ਼ਾਸਕਾਂ ਦੇ ਨਾਮ ਆਉਂਦੇ ਆ। ਇੱਕ ਹੈ ਅਵਧ ਦਾ ਨਵਾਬ ਸ਼ੁਜਾਉ ਦੌਲਾ, ਦੂਜਾ ਹੈ ਰੋਹੀਲਖੰਡ ਦਾ ਸ਼ਾਸਕ ਨਜੀਬ ਦੌਲਾ। ਇਹ ਦੋਨੋਂ ਜਿਹੜੇ ਸੀਗੇ, ਇਹ ਅਬਦਾਲੀ ਨਾਲ ਮਿਲ ਗਏ। ਇਹਨਾਂ ਦੀ ਲਾਲਸਾ ਇਹ ਸੀ ਕਿ ਜੇ ਮਰਾਠਿਆਂ ਨੂੰ ਹਰਾ ਦਿੱਤਾ ਗਿਆ ਤਾਂ ਅਸੀਂ ਆਪਣੇ ਰਾਜ ਹੋਰ ਜ਼ਿਆਦਾ ਵਧਾ ਲਵਾਂਗੇ। ਸੋ ਇਸ ਕਰਕੇ ਅਬਦਾਲੀ ਵੱਡੀ ਸੈਨਾ ਲੈ ਕੇ ਪਾਣੀਪਤ ਦੇ ਮੈਦਾਨ ਵਿੱਚ ਪਹੁੰਚ ਗਿਆ। ਮਹੀਨਾ ਸਰਦੀ ਦਾ ਸੀ ਤੇ ਮਰਾਠਾ ਸੈਨਾ ਵੀ ਜਿਹੜੀ ਹੈਗੀ ਆ ਪੂਨੇ ਤੋਂ ਚੱਲਦੀ ਹੈ, ਦਿੱਲੀ ਹੁੰਦੀ ਹੋਈ, ਉਹ ਵੀ ਕਈ ਮਹੀਨਿਆਂ ਬਾਅਦ ਪਾਣੀਪਤ ਦੇ ਮੈਦਾਨ ਵਿੱਚ ਪਹੁੰਚ ਗਈ। ਸੈਨਾਵਾਂ ਦੋਨੋਂ ਪਹੁੰਚੀਆਂ, ਪਰ ਇਸ ਵਾਰ ਮਰਾਠਿਆਂ ਦੀ ਕਿਸਮਤ ਉਹਨਾਂ ਦਾ ਸਾਥ ਨਹੀਂ ਦੇਗੀ। ਉਹ ਮਰਾਠੇ ਜਿਨ੍ਹਾਂ ਨੂੰ ਅਜਿੱਤ ਹੀ ਮੰਨਿਆ ਜਾਂਦਾ ਸੀ, ਇਸ ਲੜਾਈ ਦੇ ਵਿੱਚ ਕਿਸਮਤ ਉਹਨਾਂ ਦਾ ਸਾਥ ਨਹੀਂ ਦੇਵੇਗੀ। ਜਦੋਂ ਮਰਾਠਾ ਸੈਨਾ ਪੂਨੇ ਤੋਂ ਚੱਲੀ ਤਾਂ ਪੇਸ਼ਵਾ ਬਾਜੀ ਰਾਓ ਨੇ ਮਰਾਠਾ ਸੈਨਾ ਨੂੰ 2 ਲੱਖ ਰੁਪਈਆ ਦਿੱਤਾ ਕਿ ਤੁਸੀਂ ਇਹਦੇ ਨਾਲ ਆਪਣਾ ਖਰਚਾ ਚਲਾਣਾ ਹੈ। ਸੈਨਾ ਦੀ ਗਿਣਤੀ ਕਿੰਨੀ ਹੈ? 45,000। ਇਹਨਾਂ ਤੋਂ ਇਲਾਵਾ ਸੈਨਾ ਦੇ ਨਾਲ ਸੈਨਿਕਾਂ ਦੇ, ਸੈਨਾਪਤੀਆਂ ਦੇ ਪਰਿਵਾਰ ਵੀ ਨਾਲ ਸੀਗੇ। ਬਹੁਤ ਸਾਰੇ ਡਾਂਸਰ ਗਰੁੱਪ ਹੈ, ਬਹੁਤ ਸਾਰੇ ਹਲਵਾਈ ਹੈਗੇ ਆ, ਹੋਰ ਬਹੁਤ ਸਾਰੇ ਅਲੱਗ-ਅਲੱਗ ਪ੍ਰਬੰਧ ਕਰਨ ਵਾਲੇ ਲੋਕ ਵੀ ਜਿਹੜੇ ਹੈਗੇ ਆ, ਉਸ ਕਾਫਲੇ ਦੇ ਸੈਨਾ ਦੇ ਨਾਲ ਹੀ ਚੱਲ ਰਹੇ ਆ। ਜਦੋਂ ਇਹ ਸੈਨਾ ਚੱਲੀ ਤਾਂ ਉਹ ਪੈਸੇ ਕੁਝ ਸਮੇਂ ਬਾਅਦ ਮੁੱਕ ਗਏ, ਕਿਉਂਕਿ ਸੈਨਾ ਦਾ ਇੱਕ ਮਹੀਨੇ ਦਾ ਖਰਚਾ 6 ਲੱਖ ਰੁਪਈਆ ਸੀ। ਹੁਣ 4 ਲੱਖ ਰੁਪਈਆ ਕਿੱਥੋਂ ਆਏਗਾ? ਇਹਦੇ ਲਈ ਪੇਸ਼ਵਾ ਜੀ ਨੇ ਕਿਹਾ ਕਿ ਤੁਸੀਂ ਰਸਤੇ ਦੇ ਵਿੱਚੋਂ ਇੱਧਰ ਉੱਧਰ ਤੋਂ ਇੰਤਜ਼ਾਮ ਕਰ ਲੈਣਾ। ਤੇ ਉਹ ਲੁੱਟਾਂ ਖੋਹਾਂ ਕਰਦੇ ਗਏ ਤੇ ਇਸ ਤਰ੍ਹਾਂ ਦੇ ਨਾਲ ਉਹ ਪਾਣੀਪਤ ਦੇ ਮੈਦਾਨ ਵਿੱਚ ਪਹੁੰਚ ਗਏ।
ਹੁਣ ਜਦੋਂ ਪੇਸ਼ਵੇ ਦੀ ਇਹ ਸੈਨਾ ਇੱਥੇ ਪਹੁੰਚੀ ਤਾਂ ਇਹ ਨਹੀਂ ਹੁੰਦਾ ਹੈਗਾ ਕਿ ਆਉਣ ਸਾਰ ਹੀ ਲੜ ਪਏ, ਇਸ ਤਰ੍ਹਾਂ ਨਹੀਂ ਹੁੰਦਾ। ਦੋਨੋਂ ਸੈਨਾਵਾਂ ਆਪਣੀ ਤਿਆਰੀ ਕਰਦੀਆਂ ਨੇ। ਅਬਦਾਲੀ ਦੀ ਸੈਨਾ ਪਹਿਲਾਂ ਪਹੁੰਚੀ ਹੈ, ਮਰਾਠਿਆਂ ਦੀ ਸੈਨਾ ਬਾਅਦ ਵਿੱਚ ਆਈ ਹੈ। ਹੁਣ ਉਹ ਪੂਰੀ ਤਿਆਰੀ ਕਰ ਰਹੇ ਹੈ ਤੇ ਇਸੇ ਦਰਮਿਆਨ ਉੱਥੇ ਬਹੁਤ ਜ਼ਬਰਦਸਤ ਮੀਂਹ ਪਿਆ। ਇੱਕ ਤਾਂ ਸਰਦੀ ਦਾ ਮੌਸਮ, ਕਿਉਂਕਿ ਮਹਾਰਾਸ਼ਟਰ ਦਾ ਮੌਸਮ ਪੰਜਾਬ ਦੇ ਮੁਕਾਬਲੇ ਗਰਮ ਹੁੰਦਾ ਹੈ। ਪੰਜਾਬ ਦੇ ਵਿੱਚ ਉਸ ਸਮੇਂ 8 ਜਾਂ 9 ਜਾਂ 10 ਡਿਗਰੀ ਦੇ ਲਗਭਗ ਟੈਂਪਰੇਚਰ ਹੋਏਗਾ, ਕਿੱਥੇ 35-36 ਡਿਗਰੀ ਦੇ ਜਾਂ 30 ਡਿਗਰੀ ਦੇ ਲਗਭਗ ਟੈਂਪਰੇਚਰ। ਸੋ ਇਸ ਕਰਕੇ ਮਰਾਠਿਆਂ ਦੇ ਲਈ ਬਹੁਤ ਜ਼ਿਆਦਾ ਬਿਪਤਾ ਖੜ੍ਹੀ ਹੋ ਗਈ। ਇੱਕ ਤਾਂ ਮੀਂਹ, ਦੂਜਾ ਠੰਡ। ਮੀਂਹ ਨੇ ਮਰਾਠਿਆਂ ਦੀਆਂ ਤੋਪਾਂ ਜਿਹੜੀਆਂ ਹੈਗੀਆਂ, ਉਸ ਨੂੰ ਨਕਾਰਾ ਕਰ ਦਿੱਤਾ, ਕਿਉਂਕਿ ਪਾਣੀਪਤ ਦੇ ਮੈਦਾਨ ਵਿੱਚ ਜਿਸ ਜਗ੍ਹਾ ਤੇ ਦੋਨੋਂ ਸੈਨਾਵਾਂ ਰੁਕੀਆਂ ਸੀਗੀਆਂ, ਉੱਚੀ ਜਗ੍ਹਾ ਤੇ ਰੁਕਿਆ ਹੋਈ ਸੀ ਅਬਦਾਲੀ ਦੀ ਸੈਨਾ, ਜਦੋਂ ਕਿ ਨੀਵੀਂ ਜਗ੍ਹਾ ਤੇ ਰੁਕੇ ਹੋਏ ਸੀ ਮਰਾਠਿਆਂ ਦੀ ਸੈਨਾ। ਉਹਨਾਂ ਦੇ ਦੋ ਸੈਨਾਪਤੀ, ਵਿਸ਼ਵਾਸ ਰਾਓ, ਜਿਹੜਾ ਕਿ ਨਾਮ ਮਾਤਰ ਸੈਨਾਪਤੀ ਸੀ, ਪੇਸ਼ਵਾ ਦਾ ਬੇਟਾ ਸੀਗਾ, ਤੇ ਦੂਜਾ ਸੀ ਸਦਾ ਸ਼ਿਵ ਰਾਓ ਭਾਊ, ਜਿਹੜਾ ਕਿ ਅਸਲ ਸੈਨਾਪਤੀ ਸੀ। ਲੜਾਈ ਜਿਹੜੀ ਹੈਗੀ ਹੈ, 14 ਜਨਵਰੀ 1761 ਨੂੰ ਸਵੇਰ ਦੇ ਸਮੇਂ ਸ਼ੁਰੂ ਹੋ ਗਈ। 9 ਵਜੇ ਸ਼ੁਰੂ ਹੁੰਦੀ ਹੈ ਤੇ ਆਹਮੋ ਸਾਹਮਣੇ ਜਿਹੜੀਆਂ ਹੈਗੀਆਂ ਤਲਵਾਰਾਂ ਦੇ ਨਾਲ ਤਲਵਾਰਾਂ ਭਿੜਦੀਆਂ ਨੇ, ਬੰਦੂਕਾਂ ਦੇ ਨਾਲ ਬੰਦੂਕਾਂ ਭਿੜਦੀਆਂ ਨੇ ਤੇ ਤੋਪਾਂ ਦੀ ਗੜਗੜਾਹਟ, ਖੜਕਾ ਹੋਣ ਲੱਗਿਆ। ਕਦੇ ਧੜੰਮ ਦੇਣੇ ਇੱਧਰ ਗੋਲੇ ਗਿਰਦੇ ਆ, ਕਦੇ ਧੜੰਮ ਦੇਣੇ ਇੱਧਰ ਗੋਲੇ ਗਿਰਦੇ ਆ। ਜਿੱਧਰ ਦੇਖੋ ਲੜਾਈ ਜਿਹੜੀ ਹੈਗੀ ਹੈ, ਉਹ ਬਹੁਤ ਖੂਨੀ ਰੂਪ ਲੈ ਰਹੀ ਹੈ। ਜਦੋਂ ਲੜਾਈ ਸ਼ੁਰੂ ਹੋਈ ਤਾਂ ਮਰਾਠਿਆਂ ਦਾ ਪਲੜਾ ਭਾਰੀ ਸੀ। ਉਹ ਅਬਦਾਲੀ ਦੀ ਇੱਕ ਨਹੀਂ ਸੀ ਚੱਲਣ ਦੇ ਰਹੇ, ਪਰ ਕੁਝ ਕੁ ਘੰਟਿਆਂ ਬਾਅਦ ਹਾਲਾਤ ਜਿਹੜੇ ਹੈਗੇ ਆ ਬਦਲ ਗਏ। ਜਦੋਂ ਅਬਦਾਲੀ ਦੀਆਂ ਸੈਨਾਵਾਂ ਨੂੰ ਪਤਾ ਲੱਗਿਆ ਕਿ ਮਰਾਠਿਆਂ ਦੀਆਂ ਤੋਪਾਂ ਤੇ ਕੰਮ ਨਹੀਂ ਕਰ ਰਹੀਆਂ, ਤਾਂ ਉਹਨਾਂ ਨੇ ਇੰਨਾ ਜ਼ਬਰਦਸਤ ਅਟੈਕ ਕੀਤਾ ਕਿ ਮਰਾਠਿਆਂ ਦੇ ਸੈਨਾਪਤੀ ਵਿਸ਼ਵਾਸ ਰਾਓ ਅਤੇ ਸਦਾ ਸ਼ਿਵ ਰਾਓ ਭਾਊ ਦੋਨਾਂ ਨੂੰ ਹੀ ਮਾਰ ਦਿੱਤਾ। ਜਦੋਂ ਮਰਾਠਾ ਸੈਨਾ ਨੇ ਦੇਖਿਆ ਕਿ ਸਾਡੇ ਸੈਨਾਪਤੀ ਮਾਰੇ ਗਏ ਆ, ਉਹਨਾਂ ਵਿੱਚ ਭਗਦੜ ਮਚ ਗਈ। ਹੁਣ ਇਹ ਭਗਦੜ ਮੱਚਣ ਕਰਕੇ ਅਫਗਾਨੀ ਸੈਨਾ ਨੇ ਉਹਨਾਂ ਦਾ ਪਿੱਛਾ ਕੀਤਾ। ਬਹੁਤ ਵੱਡੀ ਸੰਖਿਆ ਦੇ ਵਿੱਚ ਮਰਾਠਾ ਸੈਨਿਕ ਤੇ ਆਮ ਸਿਵਲੀਅਨ ਇੱਥੇ ਮਾਰੇ ਗਏ। 50 ਤੋਂ ਲੈ ਕੇ 70 ਹਜ਼ਾਰ ਦੇ ਲਗਭਗ ਸੈਨਿਕ ਤੇ ਗੈਰ ਸੈਨਿਕ ਜਿਹੜੇ ਹੈਗੇ ਆ, ਇਸ ਲੜਾਈ ਦੇ ਵਿੱਚ ਮਾਰੇ ਗਏ। ਮਰਾਠਿਆਂ ਦਾ ਸੈਨਾਪਤੀ ਇਬਰਾਹੀਮ ਖਾਂ ਗਾਰਦੀ, ਉਹਦੀਆਂ ਵੀ ਤੋਪਾਂ ਜਿਹੜੀਆਂ ਹੈਗੀਆਂ ਕੰਮ ਨਹੀਂ ਆਈਆਂ, ਕਿਉਂਕਿ ਮੀਂਹ ਕਰਕੇ ਤੋਪਾਂ ਜਿਹੜੀਆਂ ਹੈਗੀਆਂ ਚੱਲਣ ਤੋਂ ਨਕਾਰਾ ਹੋ ਗਈਆਂ। ਇਸ ਕਰਕੇ ਮਰਾਠਿਆਂ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਹੋਈ।
ਜਦੋਂ ਲੜਾਈ ਰੁਕੀ, ਚਾਰੇ ਪਾਸੇ ਲਹੂ ਲੁਹਾਨ ਸੀ। ਜਿੱਧਰ ਨੂੰ ਵੀ ਦੇਖੋ, ਲਾਸ਼ਾਂ ਹੀ ਲਾਸ਼ਾਂ ਜਿਹੜੀਆਂ ਹੈਗੀਆਂ ਉੱਥੇ ਖਿਲਰੀਆਂ ਪਈਆਂ ਸਨ, ਕਿਉਂਕਿ ਅਬਦਾਲੀ ਦੇ ਸੈਨਿਕਾਂ ਨੇ ਭੱਜੇ ਜਾਂਦੇ ਮਰਾਠਾ ਸੈਨਿਕਾਂ ਨੂੰ ਫੜਿਆ ਤੇ ਫੜ ਫੜ ਕੇ ਕਤਲ ਕਰ ਦਿੱਤਾ। ਹੁਣ ਇਹ ਇਕੱਲੀ ਸੈਨਾ ਹੀ ਨਹੀਂ ਸੀਗੀ, ਇਹ ਮਰਾਠਾ ਸੈਨਾ ਦੇ ਨਾਲ ਬਹੁਤ ਸਾਰੇ ਸੈਨਾਪਤੀ ਜਾਂ ਸੈਨਿਕਾਂ ਦੇ ਪਰਿਵਾਰ ਵੀ ਨਾਲ ਸੀਗੇ, ਹੋਰ ਬਹੁਤ ਸਾਰੇ ਸੈਨਾ ਦਾ ਪ੍ਰਬੰਧ ਕਰਨ ਵਾਲੇ ਲੋਕ ਵੀ ਨਾਲ ਸਨ। ਹੁਣ ਜਦੋਂ ਲੜਾਈ ਹੋਈ, ਕਿਉਂਕਿ ਮਰਾਠਾ ਸੈਨਾ ਹਾਰ ਗਈ, ਇਸ ਕਰਕੇ ਉਹਨਾਂ ਗੈਰ ਸੈਨਿਕਾਂ ਦਾ ਵੀ ਬਹੁਤ ਵੱਡੀ ਪੱਧਰ ਤੇ ਕਤਲੇਆਮ ਹੋਇਆ ਤੇ ਬਹੁਤ ਸਾਰੇ ਲੋਕਾਂ ਨੂੰ ਗੁਲਾਮ, ਉਹਨਾਂ ਨੂੰ ਬੰਦੀ ਬਣਾ ਲਿਆ ਗਿਆ। ਉਹਨਾਂ ਨੂੰ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਤੋਂ ਲੈ ਕੇ ਕਾਬੁਲ ਤੱਕ ਲਿਜਾ ਰਿਹਾ ਸੀਗਾ, ਤਾਂ ਕਿ ਉੱਥੇ ਲਿਜਾ ਕੇ ਉਹਨਾਂ ਨੂੰ ਵੇਚਿਆ ਜਾਏ, ਉਹਨਾਂ ਤੋਂ ਵੀ ਪੈਸੇ ਜਿਹੜੇ ਹੈਗੇ ਆ ਬਣਾਏ ਜਾਣ। ਪਰ ਜਦੋਂ ਉਹ ਸੈਨਾ ਪੰਜਾਬ ਦੇ ਵਿੱਚੋਂ ਗਈ, ਕਿਉਂਕਿ ਸੈਨਾ ਦਾ ਕਾਫਲਾ ਬਹੁਤ ਵੱਡਾ ਸੀਗਾ, ਉਹ ਸੈਨਾ ਪੰਜਾਬ ਦੇ ਵਿੱਚੋਂ ਲੰਘਣ ਲੱਗੀ ਤਾਂ ਪੰਜਾਬ ਦੇ ਸਿੱਖ ਜਿਹੜੇ ਸੀਗੇ ਜੱਸਾ ਸਿੰਘ ਆਹਲੂਵਾਲੀਆ ਦੇ ਅਧੀਨ ਉਸ ਕਾਫਲੇ ਦੇ ਉੱਪਰ ਟੁੱਟ ਪਏ ਤੇ ਬਹੁਤ ਸਾਰੀਆਂ ਜਿਹੜੀਆਂ ਭਾਰਤੀ ਸਾਡੀਆਂ ਮਾਵਾਂ ਭੈਣਾਂ ਸੀਗੀਆਂ, ਉਹਨਾਂ ਨੂੰ ਵਿਦੇਸ਼ੀਆਂ ਤੋਂ ਛੁਡਾਇਆ ਗਿਆ ਤੇ ਬਕਾਇਦਾ ਉਹਨਾਂ ਨੂੰ ਪੈਸੇ ਦੇ ਕੇ ਘਰ ਘਰ ਪਹੁੰਚਾਇਆ ਗਿਆ। ਸਿੱਖਾਂ ਨੇ ਆਪਣੇ ਹੀ ਲੋਕਾਂ ਦੀ ਇੱਥੇ ਰੱਖਿਆ ਜਿਹੜੀ ਹੈਗੀ ਆ ਕੀਤੀ। ਹੁਣ ਇੱਥੇ ਮਰਾਠਾ ਸੈਨਾ ਆਖਰ ਹਾਰ ਕਿਵੇਂ ਗਈ? ਕਿਉਂਕਿ ਉਹ ਤਾਂ ਉਸ ਸਮੇਂ ਸਭ ਤੋਂ ਤਾਕਤਵਰ ਸੀਗੇ ਭਾਰਤ ਦੇ ਵਿੱਚ। ਕੋਈ ਤਾਕਤ ਐਦਾਂ ਦੀ ਹੈ ਨਹੀਂ ਸੀ ਦੇਸੀ ਰਿਆਸਤਾਂ ਦੇ ਵਿੱਚੋਂ ਜਿਹੜੀ ਮਰਾਠਿਆਂ ਦਾ ਮੁਕਾਬਲਾ ਕਰ ਸਕਦੀ। ਇੱਥੋਂ ਤੱਕ ਕਿ ਅਹਿਮਦ ਸ਼ਾਹ ਅਬਦਾਲੀ ਵੀ ਜਿਹੜਾ ਹੈਗਾ ਮੁਕਾਬਲਾ ਨਹੀਂ ਕਰ ਸਕਦਾ ਸੀਗਾ, ਜੇ ਮਰਾਠੇ ਥੋੜ੍ਹਾ ਧਿਆਨ ਰੱਖਦੇ। ਪਹਿਲੀ ਗਲਤੀ ਕਿੱਥੋਂ ਹੋਈ ਕਿ ਜਦੋਂ ਮਰਾਠੇ ਚੱਲੇ ਸੀਗੇ, ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਲਿਆ, ਕਿਉਂਕਿ ਜਦੋਂ ਹੁਣ ਉਹ ਲੜਾਈ ਲੱਗੀ ਹੋਈ ਹੈ, ਲੜਾਈ ਦੇ ਵਿੱਚ ਉਹਨਾਂ ਨੂੰ ਆਪਣੇ ਪਰਿਵਾਰਾਂ ਨੂੰ ਵੀ ਦੇਖਣਾ ਪੈਂਦਾ ਸੀ ਤੇ ਦੂਜੇ ਪਾਸੇ ਲੜਨਾ ਵੀ ਪੈ ਰਿਹਾ ਸੀਗਾ। ਇੱਕ ਬੰਦਾ ਦੋ ਪਾਸੇ ਨਹੀਂ ਕੰਮ ਕਰ ਸਕਦਾ ਕਿ ਇੱਕ ਪਾਸੇ ਉਹ ਲੜਾਈ ਵੀ ਲੜੇ, ਦੂਜੇ ਪਾਸੇ ਆਪਣੇ ਪਰਿਵਾਰ ਨੂੰ ਵੀ ਦੇਖੇ। ਸੋ ਇਸ ਕਰਕੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਉਣਾ ਮਰਾਠਿਆਂ ਦੀ ਸਭ ਤੋਂ ਵੱਡੀ ਕਮਜ਼ੋਰੀ ਸਾਬਤ ਹੋਇਆ, ਨੁਕਸਾਨਦੇਹ ਸਾਬਤ ਹੋਇਆ। ਦੂਜਾ, ਭਾਰਤੀ ਸ਼ਾਸਕ ਜਿਹੜੇ ਕਿ ਅਬਦਾਲੀ ਦੇ ਨਾਲ ਮਿਲੇ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਅਵਧ ਦਾ ਨਵਾਬ ਸ਼ੁਜਾਉ-ਉਦ-ਦੌਲਾ ਹੈ ਜਾਂ ਰੋਹਿਲਖੰਡ ਦਾ ਨਜੀਬ-ਉਦ-ਦੌਲਾ ਹੈਗਾ, ਉਹਨਾਂ ਨੇ ਕੀ ਕੀਤਾ ਕਿ ਪੇਸ਼ਵਾ ਦੇ ਨਾਲ ਜਿਹੜਾ ਸੰਪਰਕ ਇਸ ਸੈਨਾ ਦਾ ਸੀ ਪੂਨੇ ਦੇ ਨਾਲ, ਉਹ ਬੰਦ ਕਰ ਦਿੱਤਾ, ਕੱਟ ਦਿੱਤਾ। ਹੁਣ ਕੋਈ ਵੀ ਖਬਰ ਜਿਹੜੀ ਆ ਪਾਣੀਪਤ ਤੋਂ ਪੂਨੇ ਨਹੀਂ ਪਹੁੰਚ ਰਹੀ ਤੇ ਨਾ ਹੀ ਪੂਨੇ ਤੋਂ ਖਬਰ ਇੱਧਰ ਆ ਰਹੀ ਹੈ।
ਸੋ ਇਸ ਕਰਕੇ ਮਰਾਠੇ ਬੇਵੱਸ ਹੋ ਗਏ। ਹੁਣ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜੇ ਸੈਨਾ ਦੀ ਲੋੜ ਵੀ ਹੈਗੀ ਆ, ਤਾਂ ਉਹਨਾਂ ਦੀ ਖਬਰ ਪੇਸ਼ਵਾ ਤੱਕ ਪਹੁੰਚ ਨਹੀਂ ਰਹੀ, ਤੇ ਪੇਸ਼ਵਾ ਸੈਨਾ ਕਿਉਂ ਭੇਜੇਗਾ ਜਦੋਂ ਉਹਦੇ ਪਾਸ ਕੋਈ ਇਨਫੋਰਮੇਸ਼ਨ ਹੀ ਹੈ ਨਹੀਂ? ਸੋ ਇਸ ਕਰਕੇ ਦੂਜਾ ਇਹ ਘਾਟਾ ਹੋਇਆ ਮਰਾਠਿਆਂ ਨੂੰ ਕਿ ਉਹਨਾਂ ਨੂੰ ਜਿਹੜਾ ਹੈਗਾ, ਉਹਨਾਂ ਦੇ ਜਿਹੜੇ ਖਬਰ ਪਹੁੰਚਾਉਣ ਦਾ ਜ਼ਰੀਆ ਸੀਗਾ, ਉਹ ਸਾਰਾ ਬੰਦ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਇਸ ਕਰਕੇ ਪਾਣੀਪਤ ਦੇ ਵਿੱਚ ਮਰਾਠੇ ਪੂਨੇ ਦੇ ਨਾਲ ਇੱਕ ਤਰ੍ਹਾਂ ਡਿਸਕਨੈਕਟ ਹੋ ਗਏ। ਹੁਣ ਕੋਈ ਇਨਫੋਰਮੇਸ਼ਨ ਉੱਥੇ ਨਹੀਂ ਜਾਂਦੀ। ਹੁਣ ਜੇ ਇਨਫੋਰਮੇਸ਼ਨ ਨਹੀਂ ਜਾਂਦੀ ਤਾਂ ਸੈਨਾ ਕਿਵੇਂ ਆਏਗੀ? ਇਹਨਾਂ ਤੋਂ ਇਲਾਵਾ ਹੁਣ ਲੜਾਈ ਲੜੀ ਜਾਂਦੀ ਹੈ ਪੰਜਾਬ ਦੇ ਵਿੱਚ। ਹੁਣ ਲੜਾਈ ਤਾਂ ਪੰਜਾਬ ਦੇ ਵਿੱਚ ਹੈ, ਪਰ ਇੱਥੇ ਹੋਇਆ ਕੀ ਕਿ ਦੂਜੀ ਧਿਰ ਆ ਕੇ ਇੱਥੇ ਲੜਾਈ ਲੜਦੀ ਹੈ, ਉਹ ਜਿਹੜੇ ਲੋਕਲ ਲੋਕ ਹੈਗੇ ਆ, ਉਹਨਾਂ ਦੇ ਨਾਲ ਉਹ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਹੀ ਨਹੀਂ ਕਰਦੇ ਤੇ ਨਾ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਸਾਡੀ ਸਹਾਇਤਾ ਕਰੋ, ਕਿਉਂਕਿ ਮਰਾਠਿਆਂ ਨੂੰ ਇਸ ਸਮੇਂ ਲੋੜ ਤੋਂ ਜ਼ਿਆਦਾ ਹੰਕਾਰ ਸੀਗਾ ਕਿ ਸਾਨੂੰ ਇਹਨਾਂ ਸਿੱਖਾਂ ਨੂੰ ਪੁੱਛਣ ਦੀ ਕਿਆ ਲੋੜ ਹੈ, ਸਾਨੂੰ ਇਹਨਾਂ ਰਾਜਪੂਤਾਂ ਨੂੰ ਪੁੱਛਣ ਦੀ ਕਿਆ ਲੋੜ ਹੈ, ਸਾਨੂੰ ਇਹਨਾਂ ਜਾਟਾਂ ਨੂੰ ਪੁੱਛਣ ਦੀ ਕਿਆ ਲੋੜ ਹੈ, ਅਸੀਂ ਖੁਦ ਹੀ ਬਹੁਤ ਹੈਗੇ ਹਾਂ। ਸੋ ਇਸ ਕਰਕੇ ਲੜਾਈ ਤੋਂ ਪਹਿਲਾਂ ਮਰਾਠਿਆਂ ਨੇ ਨਾ ਤਾਂ ਪੰਜਾਬ ਦੇ ਸਿੱਖਾਂ ਨੂੰ ਆਪਣੇ ਸਹਿਯੋਗ ਕਰਨ ਦੇ ਲਈ ਕਿਹਾ ਤੇ ਨਾ ਹੀ ਸੂਰਜਮੱਲ ਜਿਹੜੇ ਸੀਗੇ ਭਰਤਪੁਰ ਦੇ ਰਾਜਾ, ਨਾ ਹੀ ਸੂਰਜਮੱਲ ਜੀ ਨੂੰ ਕਿਹਾ ਗਿਆ ਕਿ ਤੁਸੀਂ ਮੇਰੀ ਸਹਾਇਤਾ ਕਰੋ ਤੇ ਨਾ ਹੀ ਰਾਜਪੂਤ ਜਾਟਾਂ ਦੀ ਕਿਸੇ ਹੋਰ ਜਿਹੜਾ ਹੈਗਾ ਰਾਜੇ ਨੂੰ ਕਿਹਾ ਗਿਆ। ਸੋ ਇਸ ਕਰਕੇ ਰਾਜਸਥਾਨ, ਅੱਜ ਕੱਲ੍ਹ ਦਾ ਹਰਿਆਣਾ ਤੇ ਪੰਜਾਬ, ਪਾਕਿਸਤਾਨੀ ਪੰਜਾਬ, ਇਹ ਵੱਡਾ ਇਲਾਕਾ ਜਿਹੜਾ ਸੀਗਾ, ਇਹਦੇ ਵਿੱਚ ਕਿਸੇ ਵੀ ਤਾਕਤ ਤੋਂ ਆਪਣੇ ਲਈ ਸਹਿਯੋਗ ਮਰਾਠਿਆਂ ਨੇ ਨਹੀਂ ਮੰਗਿਆ, ਜੋ ਮਰਾਠਿਆਂ ਦੀ ਬਹੁਤ ਵੱਡੀ ਗਲਤੀ ਸਾਬਤ ਹੋਇਆ। ਸੂਰਜਮੱਲ ਵੀ ਸਹਿਯੋਗ ਦੇ ਸਕਦਾ ਸੀ, ਪੰਜਾਬ ਦੇ ਸਿੱਖ ਵੀ ਸਹਿਯੋਗ ਦੇ ਸਕਦੇ ਸੀ, ਜੇ ਮਰਾਠੇ ਆਪਣਾ ਹੰਕਾਰ ਛੱਡਦੇ। ਬਲਕਿ ਮਰਾਠਿਆਂ ਨੇ ਤਾਂ ਇਹਨਾਂ ਖੇਤਰਾਂ ਦੇ ਵਿੱਚ ਲੁੱਟਮਾਰ ਕਰ ਦਿੱਤੀ ਤੇ ਉਹ ਡਰ ਗਏ, ਸਿੱਖ ਵੀ ਡਰ ਗਏ ਤੇ ਸੂਰਜਮੱਲ ਵੀ ਡਰ ਗਿਆ ਕਿ ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਸਾਨੂੰ ਪ੍ਰੋਬਲਮ ਪੈ ਜਾਏ। ਸੋ ਦੂਜਾ, ਜਦੋਂ ਮਰਾਠਾ ਸੈਨਾ ਰਾਜਸਥਾਨ ਦੇ ਵਿੱਚੋਂ ਲੰਘੀ ਸੀ ਤਾਂ ਸੂਰਜਮੱਲ ਨੇ ਸਪੈਸ਼ਲ ਕਿਹਾ ਸੀਗਾ ਕਿ ਜਿਹੜੇ ਬੱਚੇ ਹੈਗੇ ਆ, ਬਜ਼ੁਰਗ ਹੈਗੇ ਆ, ਗੈਰ ਸੈਨਿਕ ਲੋਕ ਹੈਗੇ ਆ, ਓਨੇ ਕੁ ਹੀ ਨਾਲ ਰੱਖੋ ਜਿੰਨਿਆਂ ਕੁ ਦੀ ਲੋੜ ਹੈ, ਬਾਕੀਆਂ ਸਾਰਿਆਂ ਨੂੰ ਤੁਸੀਂ ਇੱਥੇ ਮੇਰੇ ਕੋਲ ਠਹਿਰਾ ਜਾਓ। ਪਰ ਮਰਾਠਿਆਂ ਨੇ ਗੱਲ ਨਹੀਂ ਮੰਨੀ। ਸੋ ਇਸ ਕਰਕੇ ਗੈਰ ਸੈਨਿਕਾਂ ਨੂੰ ਨਾਲ ਲੈ ਕੇ ਆਉਣਾ, ਬੱਚਿਆਂ ਨੂੰ ਨਾਲ ਲੈ ਕੇ ਆਉਣਾ, ਆਪਣੀਆਂ ਮਾਵਾਂ ਭੈਣਾਂ ਨੂੰ ਨਾਲ ਲੈ ਕੇ ਆਉਣਾ ਬਹੁਤ ਵੱਡੀ ਗਲਤੀ ਸਾਬਤ ਹੋਈ। ਸੋ ਇਸ ਤਰ੍ਹਾਂ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਨੇ ਜਿਹੜੀ ਹੈਗੀ ਹੈ ਲੜਾਈ ਲੜੀ ਤੇ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਜਿੱਤ ਜਾਂਦਾ ਹੈ। ਹੁਣ ਖਬਰ ਜਿਹੜੀ ਹੈਗੀ ਹੈ ਉਹ ਵੀ ਪੂਨੇ ਦੇ ਵਿੱਚ ਕਾਫੀ ਚਿਰ ਬਾਅਦ ਪਹੁੰਚੀ।
ਉਹ ਵੀ ਇੱਕ ਵਣਜਾਰਾ ਸੀਗਾ ਜਿਹੜਾ ਲੁਕ ਛਿਪ ਕੇ ਬਾਅਦ ਦੇ ਵਿੱਚ ਪੂਨੇ ਪੇਸ਼ਵਾ ਜੀ ਕੋਲੇ ਗਿਆ। ਉਹਨੇ ਜਦੋਂ ਪੇਸ਼ਵਾ ਬਾਜੀ ਰਾਓ ਜੀ ਨੂੰ ਗੱਲ ਜਾ ਕੇ ਦੱਸੀ ਕਿ ਉੱਥੇ ਤਾਂ ਆਹ ਭਾਣਾ ਵਰਤ ਗਿਆ ਹੈ, ਮਰਾਠੇ ਸੈਨਾਪਤੀ ਵੀ ਮਾਰੇ ਗਏ ਆ ਤੇ ਬਹੁਤ ਵੱਡੀ ਸੰਖਿਆ 'ਚ ਲੋਕ ਮਾਰੇ ਗਏ ਆ। ਕਿਹਾ ਜਾਂਦਾ ਹੈ ਕਿ ਉਸ ਸਮੇਂ ਪੂਨੇ ਦੇ ਬਹੁਤ ਘਰਾਂ ਦੇ ਵਿੱਚ ਜਿਹੜਾ ਹੈਗਾ ਰੋਣ ਧੋਣ ਮੱਚ ਗਿਆ ਸੀ ਕਿ ਇੰਨੀ ਵੱਡੀ ਸੰਖਿਆ 'ਚ ਮਰਾਠਾ ਸੈਨਿਕ ਉੱਥੇ ਮਾਰੇ ਗਏ ਸੀਗੇ। ਜਦੋਂ ਪੇਸ਼ਵੇ ਨੂੰ ਇਹ ਖਬਰ ਦੱਸੀ ਗਈ ਵਣਜਾਰੇ ਦੁਆਰਾ ਕਿ ਉੱਥੇ ਆਹ ਕੁਝ ਹੋ ਗਿਆ, ਤਾਂ ਪੇਸ਼ਵੇ ਨੂੰ ਇੰਨਾ ਸਦਮਾ ਲੱਗਿਆ ਕਿ ਉਹ ਪ੍ਰਾਣ ਤਿਆਗ ਗਿਆ, ਉਸ ਦੀ ਮੌਤ ਹੋ ਗਈ। ਹੁਣ ਇਹ ਲੜਾਈ ਲੜਾਈ ਨਹੀਂ ਸੀ, ਇਸ ਨੇ ਸਾਡੀ ਕਿਸਮਤ ਨੂੰ ਬਦਲ ਦਿੱਤਾ, ਸਾਨੂੰ ਗੁਲਾਮ ਬਣਾ ਦਿੱਤਾ ਵਿਦੇਸ਼ੀਆਂ ਦੇ ਕੋਲ। ਕਿਉਂਕਿ ਇਸ ਲੜਾਈ ਵਿੱਚ ਜੇ ਮਰਾਠੇ ਹਾਰੇ, ਉਹ ਇਕੱਲੇ ਮਰਾਠੇ ਨਹੀਂ ਸੀ ਹਾਰੇ, ਬਲਕਿ ਭਾਰਤ ਦੀ ਕਿਸਮਤ ਉਸ ਨੂੰ ਧੋਖਾ ਦੇ ਗਈ ਕਿ ਮਰਾਠਿਆਂ ਦੇ ਹਾਰਨ ਕਰਕੇ ਅੰਗਰੇਜ਼ਾਂ ਨੇ 1764 ਦੇ ਵਿੱਚ ਬੰਗਾਲ ਉੱਤੇ ਪੱਕੇ ਤੌਰ ਤੇ ਕਬਜ਼ਾ ਕਰ ਲਿਆ। ਹਾਲਾਂਕਿ ਉਹਨਾਂ ਨੇ 1757 ਦੇ ਵਿੱਚ ਵੀ ਪਲਾਸੀ ਦੀ ਲੜਾਈ ਜਿੱਤੀ ਸੀ, ਪਰ ਉਹਨਾਂ ਨੇ ਕਬਜ਼ਾ ਨਹੀਂ ਸੀ ਕੀਤਾ। ਉਹ ਡਰਦੇ ਕਿਸ ਤੋਂ ਸੀ? ਮਰਾਠਿਆਂ ਤੋਂ। ਪਰ ਹੁਣ ਮਰਾਠੇ ਹਾਰ ਗਏ, ਜਿਹੜੇ ਆਉਣ ਵਾਲੇ 30-35 ਸਾਲਾਂ ਦੇ ਲਈ ਕੁਝ ਵੀ ਨਹੀਂ ਕਰ ਪਾਣਗੇ। ਸੋ ਇਸ ਕਰਕੇ ਅੰਗਰੇਜ਼ੀ ਸੂਰਜ ਜਿਹੜਾ ਹੈਗਾ ਚੜ੍ਹਨ ਲੱਗ ਗਿਆ। ਇੱਕ ਹੋਰ ਕਾਰਨ ਵੀ ਇੱਥੇ ਤੁਹਾਨੂੰ ਮੈਂ ਖਾਸ ਦੱਸ ਦਿਆਂ ਕਿ ਮਰਾਠਿਆਂ ਦੇ ਆਪਣੇ ਨੇਤਾਵਾਂ ਨੇ ਵੀ ਉਹਨਾਂ ਨੂੰ ਹਰਾਇਆ। ਮਰਾਠਾ ਸੈਨਾਪਤੀ ਮਲਹਾਰ ਰਾਓ ਹੋਲਕਰ, ਇਹ ਵੀ ਅਬਦਾਲੀ ਦੇ ਬੰਦਿਆਂ ਨਾਲ ਮਿਲ ਚੁੱਕਿਆ ਸੀ। ਇਹ ਨਜੀਬ ਉਦੌਲਾ ਦੇ ਨਾਲ ਇਹਦਾ ਗੁਪਤ ਸੰਬੰਧ ਬਣੇ ਹੋਏ ਸੀਗੇ, ਚਿੱਠੀ ਪੱਤਰ ਚੱਲਦਾ ਸੀਗਾ, ਗੱਲਬਾਤ ਚੱਲਦੀ ਸੀ। ਇਸ ਕਰਕੇ ਜਦੋਂ ਪਾਣੀਪਤ ਦੀ ਲੜਾਈ ਹੋਈ ਸੀ ਤਾਂ ਮਲਹਾਰ ਰਾਓ ਹੋਲਕਰ ਜਿਹੜਾ ਹੈਗਾ ਉਹ ਆਪਣੀ ਸੈਨਾ ਲੈ ਕੇ ਇੱਕ ਪਾਸੇ ਹੋ ਗਿਆ। ਇਹਦੇ ਕਰਕੇ ਵੀ ਮਰਾਠਾ ਸੈਨਿਕ ਜਿਹੜੇ ਹੈਗੇ ਆ ਹਾਰੇ ਸੀਗੇ। ਦੂਜਾ, ਜਦੋਂ ਲੜਾਈ ਹੋਈ ਸੀ ਤਦੋਂ 2 ਦਿਨ ਤੋਂ ਭੁੱਖੇ ਸੀਗੇ, ਉਹਨਾਂ ਨੂੰ ਖਾਣ ਪੀਣ ਦੇ ਲਈ ਕੁਝ ਵੀ ਨਹੀਂ ਸੀ ਮਿਲਿਆ। ਸੋ ਇਸ ਕਰਕੇ ਮਰਾਠਾ ਸੈਨਿਕ ਜਿਹੜੇ ਆ ਹਾਰੇ ਤੇ ਇਸ ਨੇ ਭਾਰਤ ਵਿੱਚ ਅੰਗਰੇਜ਼ੀ ਸੂਰਜ ਜਿਹੜਾ ਹੈਗਾ ਚੜ੍ਹਾ ਦਿੱਤਾ। ਤੇ ਪੰਜਾਬ ਦੇ ਵਿੱਚ ਜੇ ਮਰਾਠੇ ਨਾ ਹਾਰਦੇ ਤਾਂ ਸਿੱਖਾਂ ਦਾ ਰਾਜ ਕਦੇ ਨਹੀਂ ਸੀ ਹੋਣਾ। ਤੇ ਮਰਾਠਿਆਂ ਦੇ ਹਾਰਨ ਕਰਕੇ ਪੰਜਾਬ ਦੇ ਵਿੱਚ ਸਿੱਖ ਰਾਜ ਦਾ ਉਦੇ ਹੁੰਦਾ ਹੈ, ਕਿਉਂਕਿ 1761 ਵਿੱਚ ਅਬਦਾਲੀ ਤੇ ਮਰਾਠਿਆਂ ਦੀ ਟੱਕਰ ਹੋਈ, ਮਰਾਠੇ ਦੀ ਸ਼ਕਤੀ ਜਿਹੜੀ ਆ ਖਤਮ ਹੋ ਗਈ। ਤੇ ਹੁਣ ਆਉਣ ਵਾਲੇ ਸਮੇਂ 'ਚ ਤੈਅ ਹੋ ਗਿਆ ਸੀਗਾ ਕਿ ਹੁਣ ਅਬਦਾਲੀ ਤੇ ਸਿੱਖਾਂ ਦੀ ਟੱਕਰ ਹੋਏਗੀ। ਉਹ 1762 ਤੋਂ ਲੈ ਕੇ 67 ਤੱਕ ਲਗਾਤਾਰ ਹੁੰਦੀ ਰਹੀ। ਹਾਲਾਂਕਿ 30-40 ਹਜ਼ਾਰ ਸਿੱਖ ਵੀ ਜਿਹੜਾ ਹੈਗਾ 1762 ਚ ਮਾਰ ਦਿੱਤਾ ਗਿਆ ਸੀਗਾ, ਪਰ ਸਿੱਖਾਂ ਨੇ ਹਿੰਮਤ ਨਹੀਂ ਹਾਰੀ, ਲਗਾਤਾਰ ਗੁਰੀਲਾ ਵਾਰ ਦੁਆਰਾ ਲੜਦੇ ਰਹੇ। 1762 ਅਕਤੂਬਰ ਦੇ ਵਿੱਚ ਸਿੱਖਾਂ ਨੇ ਅਬਦਾਲੀ ਨੂੰ ਬਹੁਤ ਬੁਰੀ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਹਰਾਇਆ ਸੀਗਾ। ਉਸ ਕਰਕੇ ਲਗਾਤਾਰ ਜਦੋਂ ਸੰਘਰਸ਼ ਹੁੰਦਾ ਗਿਆ, ਉਹਦੇ ਵਿੱਚ ਅਬਦਾਲੀ 1767 ਤੋਂ ਬਾਅਦ ਕਦੇ ਵੀ ਪੰਜਾਬ ਵੱਲ ਮੂੰਹ ਨਹੀਂ ਕਰ ਸਕਿਆ।
ਤੇ ਫਿਰ ਪੰਜਾਬ ਜਿਹੜਾ ਹੈਗਾ ਉਹ ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ ਤੇ ਸਿੱਖਾਂ ਨੇ ਇੱਥੇ ਮਿਸਲਾਂ ਦੇ ਰੂਪ ਵਿੱਚ ਰਾਜ ਸ਼ੁਰੂ ਕੀਤਾ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਬਦਲ ਗਿਆ। ਤੇ ਇਹਨਾਂ ਮਿਸਲਾਂ ਦੇ ਵਿੱਚੋਂ ਹੀ ਕੁਝ ਮਿਸਲਾਂ ਸਤਲੁਜ ਪਾਰ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਪਟਿਆਲਾ ਹੈ, ਨਾਭਾ ਹੈ, ਜੀਂਦ ਹੈ, ਕਲਸੀਆਂ ਹੈ, ਮਲੇਰਕੋਟਲਾ ਹੈ, ਫਰੀਦਕੋਟ ਹੈ। ਇਹ ਸਾਰੀਆਂ ਮਿਸਲਾਂ ਜਿਹੜੀਆਂ ਸੀਗੀਆਂ, ਇਹ ਰਾਜ ਕਰਦੀਆਂ ਰਹੀਆਂ ਤੇ ਇਹਨਾਂ ਦਾ ਰਾਜ 1948 ਤੱਕ ਚੱਲਿਆ ਤੇ ਫਿਰ ਇਹ 1948 ਵਿੱਚ ਭਾਰਤ ਵਿੱਚ ਮਿਲ ਗਈਆਂ। ਸੋ ਇਸ ਤਰ੍ਹਾਂ ਦੇ ਨਾਲ ਇਸ ਇੱਕ ਲੜਾਈ ਨੇ ਸਾਡੀ ਕਿਸਮਤ ਜਿਹੜੀ ਹੈਗੀ ਆ ਬਦਲ ਦਿੱਤੀ। ਤੇ ਇਹ ਸੀਗਾ ਪਾਣੀਪਤ ਦੀ ਤੀਜੀ ਲੜਾਈ ਦਾ ਇਤਿਹਾਸ। ਤੇ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵੱਧ ਤੋਂ ਵੱਧ ਜਾਣਕਾਰੀ ਦੇ ਸਕੀਏ।